ਨੂੰ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਗਰਾਊਂਡ ਦਾ ਜਿਹੜਾ ਉਨਾਸੀਵਾਂ ਦਿਨ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਗਰਾਊਂਡ ਕਿਹੜੀ ਗਰਾਊਂਡ ਦੇ ਵਿੱਚ ਵਧੀਆ ਲੱਗ ਰਹੀ ਆ ਤੇ ਨਵੇਂ ਨਵੇਂ ਜਵਾਕ ਗਰਾਊਂਡ ਦੇ ਵਿੱਚ ਆ ਰਹੇ ਆ ਵਧੀਆ। ਤੇ ਇਦਾਂ ਹੀ ਵਾਹਿਗੁਰੂ ਕਿਰਪਾ ਰੱਖੇ, ਗਰਾਊਂਡ ਦੇ ਵਿੱਚ ਵਧੀਆ ਰੌਣਕ ਲੱਗੇ ਤੇ ਵੱਧ ਤੋਂ ਵੱਧ ਜਿਹੜੇ ਤੁਹਾਡੇ ਯਾਰ ਮਿੱਤਰ ਉਹਨਾਂ ਨੂੰ ਵੀ ਨਾਲ ਲੈ ਕੇ ਆਇਆ ਕਰੋ ਤੇ ਵੱਧ ਤੋਂ ਵੱਧ ਗਰਾਊਂਡ ਵਿੱਚ ਆ ਕੇ ਮਿਹਨਤ ਕਰਿਆ ਕਰੋ। ਤੇ ਇਦਾਂ ਹੀ ਸਾਰਿਆਂ ਦਾ ਧੰਨਵਾਦ ਬਾਈ। ਅੱਜ ਜਿਹੜੀ ਦੁੱਧ ਤੇ ਕੇਲਿਆਂ ਦੀ ਸੇਵਾ ਸੀ ਉਹ ਸੀਤੇ ਵੱਲੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਤੇ ਇਦੋਂ ਹੀ ਵੱਧ ਤੋਂ ਵੱਧ ਵਧੀਆ ਗਰਾਊਂਡ ਦੇ ਵਿੱਚ ਆ ਕੇ ਵਧੀਆ ਮਿਹਨਤ ਕਰਿਆ ਕਰੋ। ਜੇ ਕਿਸੇ ਨੂੰ ਕੁਝ ਕਹਿਣਾ ਹੁੰਦਾ ਤਾਂ ਗਰਾਊਂਡ ਦੇ ਵਿੱਚ ਦੱਸਿਆ ਕਰੋ। ਜੇ ਕਿਸੇ ਨੂੰ ਕੋਈ ਨਹੀਂ ਪਤਾ ਕਿਸੇ ਚੀਜ਼ ਬਾਰੇ ਖੇਡਣ ਵੇਲੇ ਤਾਂ ਉਹ ਪੁੱਛ ਲਿਆ ਕਰੋ ਕਿਸੇ ਨੂੰ, ਗਲਤ ਨਾ ਖੇਡਿਆ ਕਰੋ ਤੇ ਇੱਕ ਦੂਜੇ ਨਾਲ ਲੜਿਆ ਨਾ ਕਰੋ। ਵਧੀਆ ਨਾ ਕੇ ਗਰਾਊਂਡ 'ਚ ਆਇਆ ਕਰੋ, ਜਪਜੀ ਸਾਹਿਬ ਦਾ ਪਾਠ ਕਰਿਆ ਕਰੋ ਵਧੀਆ ਤੇ ਜਿਹੜੇ ਤੁਹਾਡੇ ਯਾਰ ਮਿੱਤਰ ਉਹਨਾਂ ਨੂੰ ਵੀ ਨਾਲ ਲੈ ਕੇ ਆਇਆ ਕਰੋ। ਕਿਸੇ ਮਾੜੇ ਬੰਦੇ ਨਾਲ ਰਲਿਆ ਨਾ ਕਰੋ ਤੇ ਕੋਈ ਗਲਤ ਥਾਂ ਤੇ ਨਾ ਖੜਿਆ ਕਰੋ। ਗੁਰੂ ਘਰੇ ਜ਼ਰੂਰ ਜਾਇਆ ਕਰੋ, ਭਾਵੇਂ ਹਫ਼ਤੇ 'ਚ ਇੱਕ ਦਿਨ ਜਾਇਆ ਕਰੋ ਐਤਵਾਰ ਨੂੰ। ਵੱਧ ਤੋਂ ਵੱਧ ਵਧੀਆ ਆਪਣੇ ਗਰਾਊਂਡ 'ਚ ਰੌਣਕ ਲੱਗਣ ਲੱਗ ਗਈ। ਇੰਨੀ ਰੌਣਕ ਆਪਣੇ ਬਠਿੰਡੇ ਜ਼ਿਲ੍ਹੇ 'ਚ, ਪੂਰੇ ਜ਼ਿਲ੍ਹੇ 'ਚ ਨਹੀਂ ਲੱਗਣੀ ਜਿੰਨੇ ਆਪਣੇ ਰੌਣਕ ਗਰਾਊਂਡ ਦੇ ਵਿੱਚ ਲੱਗਦੀ ਆ। ਆਪਣਾ ਗਰਾਊਂਡ ਭਾਗਾਂ ਵਾਲਾ, ਆਪਣਾ ਪਿੰਡ ਭਾਗਾਂ ਵਾਲਾ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਆਪਣਾ ਜਿਹੜਾ ਗਰਾਊਂਡ ਆ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਕੇ ਆਪਾਂ ਵਧੀਆ ਤੇ ਆਪਣੇ ਪਿੰਡ ਨੂੰ ਜਿਹੜਾ ਆਪਾਂ ਗੇਮ ਦੀ ਜਿਹੜੀ ਨਰਸਰੀ ਬਣਾ ਸਕੀਏ। ਵੱਧ ਤੋਂ ਵੱਧ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।